ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਆਹ ਵੀਡੀਓ ਵੇਖੋ, ਉਸ ਤੋਂ ਬਾਅਦ ਗੱਲ ਕਰਦੇ ਹਾਂ।
ਅਸੀਂ ਸਾਰੇ ਮਨਾਉਂਦੇ ਹਾਂ ਪਹਿਲਾ ਪ੍ਰਕਾਸ਼ ਦਿਹਾੜਾ, ਹਰਮੰਦਰ ਸਾਹਿਬ ਬਹੁਤ ਡੈਕੋਰੇਸ਼ਨ ਕੀਤੀ ਜਾਂਦੀ ਤੇ ਉੱਥੇ ਖਿਮਾ ਕਰ ਦਿਓ, ਜ਼ੋਰ ਵੀ ਲੱਗਾ ਹੁੰਦਾ, ਕੰਪੀਟੀਸ਼ਨ ਹੈ ਉੱਥੇ। ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਵਿੱਚ ਇੰਨੇ ਕਰੋੜ ਦੇ ਫੁੱਲ ਲਾਏ, ਅਸੀਂ ਇਹਨੂੰ ਵੱਧ ਲਾਵਾਂਗੇ। ਮੈਂ ਇੱਕ ਹੱਥ ਜੋੜ ਕੇ ਬੇਨਤੀ ਕਰਾਂਗਾ, ਮੇਰੀ ਗੱਲ ਦਾ ਗੁੱਸਾ ਨਾ ਮਨਾਇਓ। ਕਰੋੜਾਂ ਰੁਪਈਆਂ ਦੇ ਫੁੱਲ ਲਾ ਦਿਆਂਗੇ, ਕਰੋੜਾਂ ਰੁਪਈਆਂ ਦੇ ਸਾਲ ਦੇ ਰੁਮਾਲੇ ਚੜਾਈ ਜਾਵਾਂਗੇ। ਉਹ ਗੁਰਮੁਖੋ, ਉਸ ਤੋਂ ਚੌਥਾ ਹਿੱਸਾ ਹੀ ਰੁਪਈਏ ਵਿੱਚੋਂ ਇੱਕ ਚਵਾਨੀ ਬਚਾ ਕੇ ਕਿਤੇ ਤੁਸੀਂ ਲੋੜਵੰਦਾਂ ਦੀ ਪੜ੍ਹਾਈ ਤੇ ਲਾ ਦਿਓ, ਉਹਨਾਂ ਬੱਚਿਆਂ ਦੀ ਐਜੂਕੇਸ਼ਨ ਤੇ ਲਾ ਦਿਓ ਜਿਹੜੇ ਸਿੱਖੀ ਕਮਾਉਂਦੇ ਨੇ ਪਰ ਉਹਨਾਂ ਦੇ ਘਰ ਕੱਪੜਾ ਪਾਉਣ ਨੂੰ ਵੀ ਨਹੀਂ। ਯਾਦ ਰੱਖਿਓ, ਫੁੱਲ ਤਾਂ ਕੱਲ ਨੂੰ ਮੁਰਝਾ ਜਾਣਗੇ, ਜਿਹੜੇ ਸ਼ਬਦ ਕਰਕੇ ਫੁੱਲ ਖਿੜਨਗੇ ਉਹ ਰਹਿੰਦੀ ਦੁਨੀਆ ਤੱਕ ਲੋਕਾਂ ਨੂੰ ਸੁਗੰਧੀ ਦਿੰਦੇ ਰਹਿਣਗੇ।
ਇਹ ਵੀਡੀਓ ਤੁਹਾਨੂੰ ਪਤਾ ਕਿਉਂ ਦਿਖਾਈ ਆ? ਤਾਂ ਕਰਕੇ ਦਿਖਾਈ ਆ ਕਿ ਕਈ ਇਹ ਵੀਰ ਕਮੈਂਟਾਂ ਦੇ ਵਿੱਚ ਜਾਂ ਫੋਨ ਕਰਕੇ ਬੋਲਦੇ ਕਿ ਇਸ ਸਬੰਧ ਦੇ ਵਿੱਚ ਤੁਸੀਂ ਇਕੱਲੇ ਕਿਉਂ ਬੋਲਦੇ ਹੋ, ਹੋਰ ਤਾਂ ਕੋਈ ਬੋਲਦਾ ਨਹੀਂ। ਇਸ ਕਰਕੇ ਮੈਂ ਪਿੰਦਰਪਾਲ ਦੀ ਵੀਡੀਓ ਵਿੱਚ ਕੋਟ ਕੀਤੀ ਆ ਤੇ ਮੈਂ ਵੀਡੀਓ ਬਣਾਉਣ ਲੱਗਾ ਸੀ, ਇਹ ਮੇਰੇ ਵੀਡੀਓ ਅੱਗੇ ਅਚਨਚੇਤ ਵੀਡੀਓ ਆ ਗਈ ਤੇ ਮੈਂ ਤਾਂ ਕਰਕੇ ਵੀਡੀਓ ਵਿੱਚ ਐਡ ਕਰ ਦਿੱਤੀ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹਰ ਸਾਲ ਮਨਾਇਆ ਜਾਂਦਾ ਤੇ ਤੁਸੀਂ ਦੇਖਿਓ ਵੀ ਹਰ ਸਾਲ ਕਰੋੜਾਂ ਰੁਪਇਆਂ ਦੇ ਫੁੱਲ, ਇੱਥੋਂ ਤੱਕ ਕਿ ਕਰੋੜਾਂ ਰੁਪਇਆਂ ਦੀ ਆਤਿਸ਼ਬਾਜ਼ੀ ਜਿਹੜੀ ਆ ਫੂਕੀ ਜਾਂਦੀ ਹੈ। ਅਸੀਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦਾ ਰੋਜ਼ਾਨਾ ਪੰਜਾਬ ਦੀ ਧਰਤੀ ਤੇ ਪਤਾ ਨਹੀਂ ਕਿੰਨੇ ਕੁ ਗੁਰਦੁਆਰਾ ਸਾਹਿਬ ਦੇ ਵਿੱਚ ਕਿੰਨੀ ਵਾਰ ਇਹ ਹੋਕਾ ਦਿੱਤਾ ਜਾਂਦਾ, ਪਰ ਫਿਰ ਵੀ ਅਸੀਂ ਇਸ ਚੀਜ਼ ਤੋਂ ਬਾਜ਼ ਨਹੀਂ ਆ ਰਹੇ ਕਹਿ ਸਕਦੇ ਆਪਾਂ। ਮੈਂ ਨਾ ਇੱਕ ਐਸਟੀਮੇਟ ਲਗਾ ਰਿਹਾ ਸੀ ਕਿ ਪਿਛਲੇ ਦਸ ਸਾਲਾਂ ਦੇ ਵਿੱਚ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਅਸੀਂ ਇਹ ਲਗਾ ਲਓ ਕਿ ਮੋਟਾ-ਮੋਟਾ ਕੋਈ ਛੇ ਸੱਤ ਦਾ ਕਰੋੜ ਦਾ ਖਰਚਾ ਆ ਇੱਕ ਦਿਨ ਦਾ। ਤੇ ਪਿਛਲੇ ਦਸਾਂ ਸਾਲਾਂ ਦੇ ਵਿੱਚ ਤੁਸੀਂ ਇਹ ਕਹਿ ਲਓ ਵੀ ਇੱਕ ਸਾਲ ਦੇ ਵਿੱਚ ਇੱਕ ਗੁਰਪੁਰਬ ਖਰਚਾ ਛੇ ਕਰੋੜ ਮੰਨ ਲਓ, ਤੇ ਦਸਾਂ ਸਾਲਾਂ ਵਿੱਚ ਸੱਠ ਕਰੋੜ ਰੁਪਈਆ। ਸੱਠ ਕਰੋੜ ਖਰਚਾ ਲਗਾ ਕਰਕੇ ਅਸੀਂ ਆਪਣੇ ਸਮਾਜ ਨੂੰ ਕੀ ਦਿੱਤਾ? ਕੱਖ ਨਹੀਂ। ਦੇਖੋ ਜੀ, ਸਾਡੇ ਪਿੰਡਾਂ ਦੇ ਵਿੱਚ, ਸਾਡੇ ਮਤਲਬ ਸਮਾਜ ਦੇ ਵਿੱਚ ਉਹ ਵੀ ਪਾਠੀ ਹੈਗੇ ਨੇ ਜਿਨ੍ਹਾਂ ਦਾ ਗੁਜ਼ਾਰਾ ਬਹੁਤ ਮੁਸ਼ਕਲ ਦੇ ਨਾਲ ਚੱਲ ਰਿਹਾ ਵਾ। ਪਾਠੀ ਸਵੇਰੇ ਨਿਤਨੇਮ ਕਰਦਾ, ਉਸ ਤੋਂ ਬਾਅਦ ਸਾਰੀ ਦਿਹਾੜੀ ਡਿਊਟੀ ਰੋਲ ਲਾਉਣ ਦੇ ਉੱਤੇ ਤੁਰਿਆ ਹੋਇਆ ਵਾ। ਸਭ ਤੋਂ ਵੱਧ ਅਸੀਂ ਪਤਾ ਕਿਸ ਚੀਜ਼ ਤੋਂ ਪਰੇਸ਼ਾਨ ਆ? ਪੰਜਾਬ ਦੇ ਵਿੱਚ ਈਸਾਈਅਤ ਵੱਧ ਰਿਹਾ ਵਾ।
ਪਰ ਜੇਕਰ ਜਿੰਨਾ ਅਸੀਂ ਇਹ ਕਰੋੜਾਂ ਰੁਪਈਆ ਅਸੀਂ ਇਹ ਖਰਚ ਰਹੇ ਹਾਂ, ਇਹ ਸਾਰਾ ਕਰੋੜਾਂ ਰੁਪਈਆ ਜਿਹੜਾ ਅਸੀਂ ਜੇਕਰ ਪਾਠੀ ਸਿੰਘ, ਗ੍ਰੰਥੀ ਸਿੰਘ ਜਿਹੜੇ ਲੋੜਵੰਦ ਨੇ, ਜਿਨ੍ਹਾਂ ਜਿਨ੍ਹਾਂ ਦਾ ਗੁਜ਼ਾਰਾ ਨਹੀਂ ਹੋ ਰਿਹਾ, ਜੇਕਰ ਅਸੀਂ ਉਹਨਾਂ ਨੂੰ ਪਰਿਵਾਰ ਚਲਾਉਣ ਦੇ ਵਿੱਚ ਅਸੀਂ ਆ ਮਦਦ ਕਰੀਏ, ਸੱਚੀ ਇਹ ਗੁਰੂ ਸਾਹਿਬ ਜੀ ਦਾ ਕਾਰਜ ਨਹੀਂ ਹੈ? ਮੈਂ ਆਪ ਇਤਿਹਾਸ ਦੇ ਵਿੱਚ ਆਪ ਜੀਆਂ ਨਾਲ ਇੱਕ ਘਟਨਾ ਕੋਟ ਕਰਦਾ ਵਾਂ। ਪੰਦਰਾਂ ਸੌ ਸਤਾਨਵੇਂ ਦੇ ਵਿੱਚ ਲਾਹੌਰ ਦੇ ਵਿੱਚ ਕਾਲ ਪਿਆ ਸੀ। ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਜੀਆਂ ਨੇ ਗੋਲਕ ਦੀ ਵਰਤੋਂ ਕੀਤੀ ਕਾਹਦੇ ਵਾਸਤੇ? ਲਾਹੌਰ ਦੇ ਵਿੱਚ ਕਾਲ ਪਏ ਹੋਏ ਤੇ ਆਪਣੇ ਹੱਥੀਂ ਮਰੀਜ਼ਾਂ ਦੀ ਸੇਵਾਵਾਂ ਕੀਤੀਆਂ। ਉੱਥੇ ਜਾ ਕਰਕੇ ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਨੇ ਜਿਹੜੇ ਲੰਗਰ ਦੀਆਂ ਸੇਵਾਵਾਂ ਕੀਤੀਆਂ, ਉਹ ਚਾਹੇ ਦਵਾਈਆਂ ਦੀ ਦੇ ਸੰਬੰਧ ਦੇ ਵਿੱਚ ਸੇਵਾਵਾਂ ਕੀਤੀਆਂ। ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੀ ਆ ਸੋਚ ਹੈ, ਪਰ ਸਾਡੀ ਸੋਚ ਕੀ ਹੈ? ਅਸੀਂ ਉਸੇ ਹੀ ਪਾਤਸ਼ਾਹ ਜੀ ਦਾ ਗੁਰਪੁਰਬ ਮਨਾ ਰਹੇ ਹਾਂ, ਪਰ ਸਾਡੇ ਹੀ ਆਪਣੇ ਭਰਾ ਵੀਰ ਜਿਹੜੇ ਉਹ ਕਿੰਨੇ ਦੁੱਖ ਦੇ ਵਿੱਚ ਹੈ, ਕਿੰਨੀ ਮੁਸ਼ਕਲ ਦੇ ਵਿੱਚ ਹੈ। ਸ਼੍ਰੋਮਣੀ ਕਮੇਟੀ ਨੂੰ ਇਸ ਚੀਜ਼ ਉੱਤੇ ਗਹਿਰਾ ਚਿੰਤਨ ਕਰਨਾ ਚਾਹੀਦਾ ਵਾ। ਮੈਂ ਪਿਛਲੇ ਕਈ ਦਿਨਾਂ ਤੋਂ ਦੇਖ ਰਿਹਾ ਵਾਂ ਕਿ ਘੱਟੋ ਘੱਟ ਮੇਰੇ ਸਾਹਮਣੇ ਦਸ ਵੀਡੀਓ ਆ ਚੁੱਕੀਆਂ ਨੇ ਤਾਂ ਪਿਛਲੇ ਇੱਕ ਮਹੀਨੇ ਦੇ ਵਿੱਚ ਹੀ। ਹਰ ਕੋਈ ਇਹ ਗੱਲ ਕਹਿ ਰਿਹਾ, ਗ੍ਰੰਥੀਆਂ ਦੇ ਇੰਟਰਵਿਊ ਹੋ ਰਿਹਾ, ਗ੍ਰੰਥੀ ਪਤਾ ਕੀ ਕਹਿ ਰਿਹਾ? ਇੱਕ ਗ੍ਰੰਥੀ ਕਹਿੰਦਾ, ਮੇਰਾ ਬਾਪ ਗ੍ਰੰਥੀ ਸੀ, ਮੈਂ ਗ੍ਰੰਥੀ ਆ, ਇਸ ਤੋਂ ਬਾਅਦ ਸਟਾਪ ਹੈ। ਮੈਂ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਬੱਚੇ ਨੂੰ ਇਹ ਨਹੀਂ ਕਵਾਂਗਾ ਕਿ ਗ੍ਰੰਥੀ ਬਣ ਜਾ, ਮੈਂ ਕਵਾਂਗਾ ਦਿਹਾੜੀ ਲਾ ਲਾ ਪੁੱਤ, ਪਰ ਗ੍ਰੰਥੀ ਨਹੀਂ ਬਣਨਾ। ਦੇਖੋ ਸੋਚ ਕਿੱਥੇ ਚਲੀ ਗਈ ਹੈ। ਕਾਰਨ ਲੋਕਾਂ ਨੂੰ ਆਰਥਿਕ ਮਾਰ ਪੈ ਰਹੀ ਹੈ, ਗ੍ਰੰਥੀਆਂ ਨੂੰ ਆਰਥਿਕ ਮਾਰ ਪੈ ਰਹੀ ਹੈ। ਤੁਸੀਂ ਆਮ ਬੰਦਿਆਂ ਦੀ ਮਦਦ ਕਿੱਥੋਂ ਕਰਨੀ ਹੈ ਜਿਹੜੇ ਲੋੜਵੰਦ ਹੈ? ਤੁਸੀਂ ਪਿੰਦਰਪਾਲ ਦੀ ਵੀਡੀਓ ਸੁਣੀ, ਉਹਦੇ ਵਿੱਚ ਉਹ ਕਹਿੰਦਾ ਵੀ ਤੁਸੀਂ ਭਾਵੇਂ ਇਹਦਾ ਦਸ ਪਰਸੈਂਟ ਹਿੱਸਾ ਲੋੜਵੰਦਾਂ ਨੂੰ ਕਿਸੇ ਦੀ ਮਦਦ, ਚਾਹੇ ਉਹ ਕਿਤਾਬਾਂ ਦੇ ਰੂਪ 'ਚ, ਦਵਾਈਆਂ ਰੂਪ 'ਚ। ਮੈਂ ਕਹਿੰਦਾ ਵੀ ਤੁਸੀਂ ਘੱਟੋ ਘੱਟ ਆਪਣੇ ਹੀ ਲੈਣ ਵਾਲੇ ਬੰਦਿਆਂ ਦੀ ਤਾਂ ਘੱਟੋ ਘੱਟ ਤੁਸੀਂ ਸਾਰ ਲੈ ਲਓ। ਉਹ ਤਾਂ ਬੜੀ ਦੂਰ ਦੀ ਗੱਲ ਆ, ਉਹ ਤਾਂ ਬਹੁਤ ਕਿੰਨੀ ਵਧੀਆ ਸੋਚ ਦੀ ਗੱਲ ਆ ਉਹ ਤਾਂ। ਤੁਸੀਂ ਤਾਂ ਆਪਣਿਆਂ ਦੀ ਮਦਦ ਨਹੀਂ ਕਰ ਰਹੇ। ਹੁਣ ਤੁਸੀਂ ਦੱਸੋ, ਇੱਕ ਪਾਸੇ ਗੁਰੂ ਦਾ ਸਿੱਖ ਘਰ ਦੇ ਵਿੱਚ ਬਿਨਾਂ ਛੱਤ ਤੋਂ ਉਹਦੀ ਛੱਤ ਚੋਂ ਰਹੀ ਹੈ, ਇੱਕ ਪਾਸੇ ਕਰੋੜਾਂ ਦੇ ਫੁੱਲ, ਗੁਰੂ ਨੂੰ ਚੰਗੇ ਲੱਗਣਗੇ? ਗੁਰੂ ਨੂੰ ਇਹ ਚੰਗਾ ਲੱਗੇਗਾ ਵੀ ਕਰੋੜਾਂ ਦੇ ਫੁੱਲ ਲਗਾਏ ਗਏ ਆ, ਇੱਕ ਪਾਸੇ ਉਹਦਾ ਸਿੱਖ ਜਿਹੜਾ ਉਹ ਝੁੱਗੀ ਦੇ ਵਿੱਚ ਬੈਠਾ ਵਾ, ਇੱਕ ਪਾਸੇ ਲੰਗਰ ਦੇ ਵਿੱਚ ਮਟਰ ਪਨੀਰ ਵਰਤਾਇਆ ਜਾ ਰਿਹਾ, ਇੱਕ ਪਾਸੇ ਉਹ ਦਾਲ ਤੋਂ ਆਤਰ ਬੈਠਾ ਵਾ। ਆਹ ਸਿੱਖੀ ਹੈ ਸਾਡੀ? ਇਸ ਚੀਜ਼ ਨੂੰ ਸਿੱਖੀ ਕਹਿ ਰਹੇ ਹਾਂ ਅਸੀਂ? ਇਸ ਚੀਜ਼ ਉੱਤੇ ਗਹਿਰਾ ਚਿੰਤਨ ਕਰਨਾ ਚਾਹੀਦਾ ਵਾ। ਤੁਸੀਂ ਕਹਿ ਰਹੇ ਹੋ ਵੀ ਅਸੀਂ ਰਾਜ ਕਰੇਗਾ ਖਾਲਸਾ, ਖਾਲਸਾ ਰਾਜ ਤਾਂ ਹੋਣਾ ਜੇ ਤੁਸੀਂ ਆਪਣਿਆਂ ਦੀ ਸਾਰ ਲਵੋਗੇ। ਘੱਟੋ ਘੱਟ ਸਾਰ ਤਾਂ ਲਓ, ਉਹਨਾਂ ਨੂੰ ਪੁੱਛੋ ਤਾਂ ਸਹੀ ਕਿ ਤੁਹਾਨੂੰ ਜ਼ਰੂਰਤ ਕਿਸ ਚੀਜ਼ ਦੀ ਹੈ। ਗ੍ਰੰਥੀਆਂ ਦੇ ਇੰਟਰਵਿਊ ਹੋ ਰਿਹਾ, ਉਹਨਾਂ ਨਾਲ ਜਾ ਕਰਕੇ ਬੈਠ ਕਰਕੇ, ਸ਼੍ਰੋਮਣੀ ਕਮੇਟੀ ਵਾਲੇ ਉਹ ਬੇਨਤੀ ਹੈ, ਗੱਲ ਕਰ ਲਓ ਇੱਕ ਵਾਰੀ ਗ੍ਰੰਥੀਆਂ ਨਾਲ ਜਾ ਕਰਕੇ ਵੀ ਤੁਸੀਂ ਕਿਉਂ ਛੱਡ ਰਹੇ ਹੋ। ਤੁਹਾਨੂੰ ਫਿਰ ਜਦੋਂ ਗੱਲ ਦੱਸਣਗੇ, ਤੁਹਾਨੂੰ ਜਵਾਬ ਨਹੀਂ ਆਉਣਾ ਉਸਦਾ।
ਮੈਂ ਕਹਿੰਦਾ ਤੁਸੀਂ ਪਿੰਡ ਦੇ ਵਿੱਚ ਇੱਕ ਪਾਠੀ ਦੇ ਨਾਲ ਗੱਲ ਨਹੀਂ ਕਰ ਸਕਦੇ, ਅਗਲੇ ਇੰਨੇ ਤੰਗ ਪਏ ਆ। ਕਿੱਥੋਂ ਰਾਜ ਕਰੇਗਾ ਖਾਲਸਾ? ਕਿਹੜੇ ਖਾਲਸੇ ਰਾਜ ਦੀ ਆਪਾਂ ਗੱਲਾਂ ਕਰਦੇ ਆ? ਕਰੋੜਾਂ ਦੇ ਫੁੱਲ ਲਾ ਕੇ, ਲੱਖਾਂ ਰੁਪਇਆਂ ਦੀ ਆਤਿਸ਼ਬਾਜ਼ੀ ਫੂਕ ਕਰਕੇ ਖਾਲਸੇ ਰਾਜ ਦੀਆਂ ਗੱਲਾਂ ਕਰਦੇ ਆ ਆਪਾਂ। ਇੱਕ ਪਾਸੇ ਸਾਡੇ ਭਰਾ ਜਿਹੜੇ ਆ, ਉਹਨਾਂ ਦੇ ਬੱਚਿਆਂ ਦੀ ਫੀਸਾਂ ਤੱਕ ਨਹੀਂ ਭਰੀਆਂ ਜਾ ਰਹੀਆਂ, ਉਹ ਵਿਚਾਰੇ ਤੰਗ ਬੈਠੇ। ਇੱਕ ਇੱਕ ਮੈਂ ਭਾਈ ਦੀ ਇੰਟਰਵਿਊ ਸੁਣ ਰਿਹਾ ਸੀ, ਉਹ ਕਹਿੰਦਾ ਵੀ ਸਾਡੇ ਜਿਹੜੇ ਮਤਲਬ ਸਿੱਖਾਂ ਨੂੰ ਤਿੰਨ ਤਿੰਨ ਬੱਚੇ ਪੈਦਾ ਕਰਨੇ ਚਾਹੀਦੇ ਆ। ਗ੍ਰੰਥੀ ਸਿੰਘਾਂ ਨੂੰ ਪੁੱਛ ਕੇ ਦੇਖਿਓ, ਮੈਂ ਇੱਕ ਕਥਾ ਸੁਣ ਰਿਹਾ ਸੀ, ਕਹਿੰਦਾ ਪੰਜ ਪੰਜ ਬੱਚੇ ਪੈਦਾ ਕਰਨੇ ਚਾਹੀਦੇ ਆ। ਗ੍ਰੰਥੀ ਸਿੰਘਾਂ ਨੂੰ ਪੁੱਛ ਕੇ ਦੇਖੋ, ਪੰਜ ਬੱਚੇ ਪੈਦਾ ਕਰੋਗੇ ਤੁਸੀਂ? ਉਹ ਕਹਿੰਦੇ ਦੋ ਮਸਾਂ ਪਲ ਰਹੇ ਆ, ਪੰਜ ਹਜ਼ਾਰ ਰੁਪਏ ਕਮੇਟੀ ਵਾਲੇ ਦੇ ਰਹੇ ਆ, ਤੇ ਬਹੁਤੀ ਮਿਹਨਤ ਕਰਕੇ ਤਿੰਨ ਚਾਰ ਹਜ਼ਾਰ ਰੁਪਏ ਮੈਂ ਰੋਜ਼ਾਨਾ ਕਮਾਨਾ, ਸੱਤ ਅੱਠ ਹਜ਼ਾਰ ਰੁਪਇਆ ਹੋ ਗਿਆ ਮੇਰਾ, ਸੱਤ ਅੱਠ ਹਜ਼ਾਰ ਨਾਲ ਮੈਂ ਦੋ ਬੱਚੇ ਪਾਲ ਲਵਾਂਗਾ? ਇੱਕ ਪਾਸੇ ਤੁਸੀਂ ਮਤਲਬ ਦਸਾਂ ਸਾਲਾਂ ਦਾ ਮੈਂ ਕਹਿੰਦਾ ਵੀ ਅਰਬ ਤੋਂ ਵੱਧ ਪੈਸਾ ਖਰਚ ਦਿੱਤਾ ਵਾ, ਕਿਸ ਵਾਸਤੇ? ਕਿਹਨੂੰ ਦਿਖਾ ਰਹੇ ਹੋ ਤੁਸੀਂ? ਗੁਰੂ ਖੁਸ਼ ਹੋ ਰਿਹਾ ਇਸ ਨਾਲ? ਗੁਰੂ ਖੁਸ਼ ਨਹੀਂ ਹੋ ਰਿਹਾ ਇਸ ਦੇ ਨਾਲ। ਪਿੰਦਰਪਾਲ ਨੇ ਗੱਲ ਜਿਹੜੀ ਕਹੀ ਹੈ ਨਾ, ਬਹੁਤ ਵਧੀਆ, ਮੈਂ ਉਹਦੀ ਪਹਿਲੀ ਵਾਰੀ ਵੀਡੀਓ ਸ਼ੇਅਰ ਕੀਤੀ ਹੈ, ਬਹੁਤ ਵਧੀਆ ਗੱਲ ਕਹੀ ਹੈ। ਇਹ ਹੋੜ ਲੱਗੀ ਹੋਈ ਹੈ, ਇਹ ਤੁਹਾਡੀ ਸਿਰਫ ਆਹ ਨੱਕ ਦੇ ਕਾਰਨ ਕਰਕੇ ਵੀ ਉਹਨਾਂ ਉਹ ਇੰਨੇ ਦੇ ਕਰੋੜ ਦੇ ਲਾਇਆ, ਅਸੀਂ ਇੰਨੇ ਕਰੋੜ ਦੇ ਫੁੱਲ ਲਾਣੇ, ਉਹਦੇ ਕਾਰਨ ਕਰਕੇ ਤੁਸੀਂ ਸਿੱਖੀ ਦਾ ਨੁਕਸਾਨ ਕਰ ਰਹੇ ਹੋ। ਕਈ ਵੀਰ ਇਸ ਚੀਜ਼ ਨੇ ਕਹਿਣਗੇ ਵੀ ਤੁਸੀਂ ਬੋਲਦੇ ਹੋ। ਹਾਂ, ਅਸੀਂ ਬੋਲਾਂਗੇ, ਸਾਡੇ ਭਰਾ ਦੁੱਖ ਦੇ ਵਿੱਚ ਨੇ। ਜਿਹੜਾ ਕੋਈ ਕਹਿੰਦਾ ਕਮੈਂਟਾਂ ਦੇ ਵਿੱਚ ਵੀ ਤੁਸੀਂ ਇਸ ਚੀਜ਼ ਉੱਤੇ ਬੋਲਦੇ ਹੋ, ਮੇਰੇ ਨਾਲ ਆਓ, ਮੈਂ ਤੁਹਾਨੂੰ ਉਹਨਾਂ ਗ੍ਰੰਥੀਆਂ ਦੇ ਨਾਲ ਮਿਲਾਉਂਦਾ ਜਿਹੜੇ ਵਿਚਾਰੇ ਤੰਗ ਬੈਠੇ ਪਏ ਆ। ਉੱਚੇ ਚੜ੍ਹ ਕੇ ਦੇਖਿਆ ਘਰ ਘਰ ਇਹ ਅੱਗ, ਹਰ ਘਰ ਦੇ ਵਿੱਚ ਇਹ ਅੱਗ ਲੱਗੀ ਪਈ, ਆਰਥਿਕ ਮਾਰ ਤੋਂ ਗ੍ਰੰਥੀ ਕਮਜ਼ੋਰ ਹੋਏ ਪਏ ਨੇ। ਸ਼੍ਰੋਮਣੀ ਕਮੇਟੀ ਵਾਲਿਓ, ਬੇਨਤੀ ਆ, ਆਪਣਿਆਂ ਦੀ ਸਾਰ ਲੈ ਲਓ, ਆ ਕਰੋੜਾਂ ਰੁਪਈਆ ਨਾ ਖਰਚੋ, ਇਹ ਗੁਰੂ ਨੂੰ ਤੁਹਾਡੇ ਫੁੱਲ ਚੰਗੇ ਨਹੀਂ ਲੱਗਦੇ। ਮੈਂ ਇੱਕ ਵੀਰ ਦੀ ਵੀਡੀਓ ਵੀ ਦੇਖ ਰਿਹਾ ਸੀ, ਇਹ ਨਾ ਹਮੇਸ਼ਾ ਹੁੰਦਾ ਵਾ, ਇੱਕ ਵੀਰ ਦੀ ਵੀਡੀਓ ਪਾਈ ਸੀ ਭਾਈ ਵੀਰ ਸਿੰਘ ਦੇ ਘਰੋਂ, ਕਹਿੰਦੇ ਭਾਈ ਵੀਰ ਸਿੰਘ ਦੇ ਘਰੋਂ ਹਰ ਰੋਜ਼ ਇੱਕ ਗੁਲਦਸਤਾ ਜਾਂਦਾ ਵਾ, ਕਿਹਦਾ? ਫੁੱਲਾਂ ਦਾ, ਨਵੇਂ ਨਵੇਂ ਫੁੱਲਾਂ ਦਾ ਤੋੜ ਤਾੜ ਕੇ। ਤਾਂ ਮੈਂ ਉਹ ਵੀਡੀਓ ਦੇਖ ਰਿਹਾ ਸੀ, ਮੈਂ ਦੇਖੋ ਵੀ ਜਿਹੜਾ ਭਾਈ ਵੀਰ ਸਿੰਘ ਆਪਣੀ ਕਵਿਤਾ ਦੇ ਵਿੱਚ ਲਿਖਦਾ ਹੈ, ਟਾਹਣੀ ਨਾਲੋਂ ਤੋੜਨਾ ਸਾਨੂੰ ਅਸਾਂ ਹੱਟ ਮਹਿਕ ਦੀ ਲਾਈ। ਜਿਹੜਾ ਆਪਣੀ ਕਵਿਤਾ ਦੇ ਵਿੱਚ ਇਹ ਗੱਲ ਕਹਿੰਦਾ ਆ ਕਿ ਫੁੱਲ ਟਾਹਣੀ ਦੇ ਨਾਲ ਚੰਗਾ ਲੱਗਦਾ ਆ, ਜੇ ਉਹ ਟੁੱਟ ਗਿਆ ਉਹ ਇੱਕ ਜੋਗਾ ਰਹਿ ਜਾਵੇਗਾ ਤੇ ਉਹਦੀ ਬਾਅਦ ਵਿੱਚ ਮਹਿਕ ਖਤਮ ਹੋ ਜਾਵੇਗੀ। ਫੁੱਲ ਹਮੇਸ਼ਾ ਟਾਹਣੀ ਦੇ ਉੱਤੇ ਚੰਗਾ ਲੱਗਦਾ। ਇਹ ਭਾਈ ਵੀਰ ਸਿੰਘ ਕਹਿ ਰਿਹਾ, ਉਹਨਾਂ ਦੇ ਜਾਣ ਤੋਂ ਬਾਅਦ ਉਹਦੇ ਪਰਿਵਾਰ ਨੇ ਹੀ ਗੁਲਦਸਤਾ ਭੇਜ ਸ਼ੁਰੂ ਕਰ ਦਿੱਤਾ। ਗੁਰੂ ਪਾਤਸ਼ਾਹ ਜੀ ਮਹਾਰਾਜ ਜੀ ਦੀ ਬਾਣੀ ਪੜ੍ਹ ਕੇ ਤੇ ਪਾਤੀ ਤੋਰੈ ਮਾਲਣੀ ਪਾਤੀ ਪਾਤੀ ਜੀਉ, ਪਰ ਅਸੀਂ ਕਰ ਰਹੇ ਹਾਂ ਜੀ।
ਗੁਰੂ ਪਾਤਸ਼ਾਹ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਉਣਾ ਨਾ, ਆ ਜਿਹੜਾ ਕਰੋੜਾਂ ਰੁਪਈਆ ਨਾ, ਇਹ ਲੋੜਵੰਦਾਂ ਨੂੰ ਦੇ ਕਰਕੇ ਦੇਖੋ। ਜਿਹੜੇ ਪਾਠੀ ਜਿਹੜੇ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਈਏ ਦੇ ਵਿੱਚ ਮਹੀਨਾ ਇੱਕ ਪੂਰਾ ਕੰਮ ਕਰ ਰਹੇ ਨੇ, ਢਾਈ ਢਾਈ ਹਜ਼ਾਰ ਤੇ ਕੰਮ ਕਰ ਰਹੇ ਨੇ, ਇਹ ਪੈਸਾ ਉਹਨਾਂ ਨੂੰ ਦੇ ਕੇ ਦੇਖੋ, ਰਾਜ ਕਰੇਗਾ ਖਾਲਸਾ। ਤੁਹਾਨੂੰ ਤੁਸੀਂ ਕਹੋ ਨਹੀਂ, ਨਾ ਵੀ ਕਹੋ ਰਾਜ ਕਰੇਗਾ ਖਾਲਸਾ, ਤਾਂ ਵੀ ਖਾਲਸਾ ਰਾਜ ਹੋ ਜਾਵੇਗਾ। ਥੋੜਾ ਜਿਹਾ ਇਸ ਚੀਜ਼ ਵੱਲ ਧਿਆਨ ਦਿਓ।